ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਸੱਭਿਆਚਾਰ ਦਾ ਅਰਥ, ਪਰਿਭਾਸ਼ਾ ਅਤੇ ਖੇਤਰ ਕਿਹੜੇ-ਕਿਹੜੇ ਹਨ, ਇਸ ਦੇ ਬਾਰੇ ਨਿੱਠ ਕੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਪਰ ਇਸ ਤੋਂ ਪਹਿਲਾਂ ਕਿ ਚਰਚਾ ਸ਼ੁਰੂ ਕੀਤੀ ਜਾਵੇ, ਚੈਨਲ ਤੇ ਨਵੇਂ ਜੁੜੇ ਵਿਦਿਆਰਥੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਬੈਲ ਦਾ ਬਟਨ ਵੀ ਦਬਾ ਲਵੋ ਤੇ ਨਾਲ ਹੀ ਇਸ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰ ਲੈਣਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਇਸ ਚੈਨਲ ਦੇ ਨਾਲ ਜੋੜ ਕੇ ਉਹਨਾਂ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸਹਿਯੋਗ ਵੀ ਸ਼ਾਮਿਲ ਹੋ ਸਕੇ। ਸੋ ਆਓ ਜੋੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਭੂਮਿਕਾ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਸੱਭਿਆਚਾਰ ਕਿਸੇ ਖਾਸ ਖਿੱਤੇ, ਭਾਵ ਖਾਸ ਖੇਤਰ ਜਾਂ ਕੌਮ ਦੀ ਜੀਵਨ ਜਾਚ ਹੁੰਦਾ ਹੈ। ਜੀਵਨ ਜਾਚ ਤੋਂ ਭਾਵ ਹੈ ਜੀਵਨ ਢੰਗ ਹੁੰਦਾ ਹੈ। ਅਸਲ ਦੇ ਵਿੱਚ ਸੱਭਿਆਚਾਰ ਜੋ ਹੈ ਕਿਸੇ ਵੀ ਕੌਮ ਦੇ ਜੀਵਨ ਦੇ ਨਾਲ ਜੁੜੇ ਵੱਖ-ਵੱਖ ਵਿਚਾਰਾਂ, ਮਨੌਤਾਂ, ਉਹਨਾਂ ਦਾ ਰਹਿਣ-ਸਹਿਣ, ਕਦਰਾਂ ਕੀਮਤਾਂ, ਖਾਣ-ਪੀਣ, ਰੀਤੀ ਰਿਵਾਜ, ਪਹਿਰਾਵਾ, ਬੋਲੀ ਅਤੇ ਤਿੱਥ ਤਿਉਹਾਰਾਂ ਦਾ ਹੀ ਸੁਮੇਲ ਹੁੰਦਾ ਹੈ। ਸੱਭਿਆਚਾਰ ਦੀ ਪ੍ਰਕਿਰਤੀ ਜਿਹੜੀ ਹੈ ਵੇਖਣ ਨੂੰ ਸਧਾਰਨ ਜਾਪਦੀ ਹੈ, ਪਰ ਵਾਸਤਵ ਦੇ ਵਿੱਚ ਇੱਕ ਬੇਹੱਦ ਜਟਿਲ ਵਰਤਾਰਾ ਹੁੰਦਾ ਹੈ। ਸੱਭਿਆਚਾਰ ਅਜਿਹਾ ਚਰਿੱਤਰ ਹੈ ਜੋ ਜੀਵਨ ਦੇ ਵਿੱਚ ਕਿਸੇ ਨਿਯਮਬੱਧਤਾ ਦਾ ਧਾਰਨੀ ਹੁੰਦਾ ਹੈ। ਅਸਲ ਵਿੱਚ ਸੱਭਿਆਚਾਰ ਜੋ ਹੈ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਚੰਗੀ ਜੀਵਨ ਜਾਚ ਦੇ ਲਈ ਅਪਣਾਏ ਗਏ ਨੇਮਬੱਧ ਅਸੂਲ ਹੁੰਦੇ ਹਨ, ਜਿਨ੍ਹਾਂ ਨੂੰ ਸਾਰੇ ਲੋਕ ਜਾਂ ਲੋਕ ਸਮੂਹ ਜੋ ਹੈ ਉਹ ਪ੍ਰਵਾਨ ਕਰਦਾ ਹੈ। ਨੇਮਬੱਧ ਅਸੂਲ ਜਿਹੜਾ ਹੈ ਚੰਗੀ ਜੀਵਨ ਜਾਚ ਦੇ ਲਈ, ਭਾਵ ਜੋ ਚੰਗੇਰੀ ਜੀਵਨ ਜਾਚ ਦੇ ਲਈ ਅਪਣਾਏ ਗਏ ਹੁੰਦੇ ਹਨ, ਉਸ ਨੂੰ ਹੀ ਸੱਭਿਆਚਾਰ ਕਿਹਾ ਜਾਂਦਾ ਹੈ ਤੇ ਉਸ ਨੂੰ ਹੀ ਲੋਕ ਸਮੂਹ ਪ੍ਰਵਾਨ ਕਰਦਾ ਹੈ, ਕਿਉਂਕਿ ਕਦੇ ਵੀ ਕਿਸੇ ਕੁਰੀਤੀ ਜਾਂ ਬੇਨਿਯਮੀ ਜਿਹੜੀ ਹੈ ਇਹ ਕਿਸੇ ਸੱਭਿਆਚਾਰ ਦਾ ਹਿੱਸਾ ਨਹੀਂ ਬਣ ਸਕਦੀ, ਕਿਉਂਕਿ ਉਸ ਨੂੰ ਕਦੇ ਵੀ ਕੋਈ ਲੋਕ ਸਮੂਹ ਪ੍ਰਵਾਨ ਨਹੀਂ ਕਰਦਾ। ਸੱਭਿਆਚਾਰ ਸਿਰਫ ਸਮਾਜ ਵਿੱਚ ਰਹਿੰਦੇ ਹੋਏ ਹੀ ਗ੍ਰਹਿਣ ਕੀਤਾ ਜਾ ਸਕਦਾ ਹੈ ਔਰ ਸਮਾਜ ਵਿੱਚ ਰਹਿਣ ਸਦਕਾ ਹੀ, ਕਿਉਂਕਿ ਮਨੁੱਖ ਨੂੰ ਸਮਾਜਿਕ ਪ੍ਰਾਣੀ ਕਿਹਾ ਜਾਂਦਾ ਹੈ ਔਰ ਸੱਭਿਆਚਾਰ ਵੀ ਕਿਸੇ ਵਿਸ਼ੇਸ਼ ਖਿੱਤੇ, ਸਮਾਜ ਜਾਂ ਕੌਮ ਦਾ ਹੀ ਹੁੰਦਾ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਸੱਭਿਆਚਾਰ ਦਾ ਅਰਥ। ਸੱਭਿਆਚਾਰ ਮੂਲ ਰੂਪ ਦੇ ਵਿੱਚ ਦੋ ਸ਼ਬਦਾਂ ਸੱਭਿਆ ਅਤੇ ਆਚਾਰ ਦੇ ਸੁਮੇਲ ਦੇ ਨਾਲ ਬਣਿਆ ਹੈ। ਹਿੰਦੀ ਭਾਸ਼ਾ ਵਿੱਚ ਇਸ ਨੂੰ ਸੰਸਕ੍ਰਿਤੀ ਕਿਹਾ ਜਾਂਦਾ ਹੈ, ਭਾਵ ਸੱਭਿਆਚਾਰ ਲਈ ਹਿੰਦੀ ਭਾਸ਼ਾ ਦੇ ਵਿੱਚ ਸੰਸਕ੍ਰਿਤੀ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਸ਼ਬਦ ਸੰਸਕ੍ਰਿਤੀ ਜੋ ਹੈ, ਸੱਭਿਆਚਾਰ ਸ਼ਬਦ ਜੋ ਹੈ ਸੰਸਕ੍ਰਿਤੀ ਦੀ ਹੀ ਨਿਰੁਕਤੀ ਹੈ। ਅਸਲ ਦੇ ਵਿੱਚ ਸਸ ਜਮਾ ਕ੍ਰਿਤੀ, ਸੰਸਕ੍ਰਿਤੀ, ਇਹ ਸ਼ਬਦ ਹਿੰਦੀ ਭਾਸ਼ਾ ਦੇ ਪੁਰਾਣੇ ਰੂਪ ਸੰਸਕ੍ਰਿਤੀ ਭਾਵ ਸੰਵਰੀ ਹੋਈ ਭਾਸ਼ਾ ਤੋਂ ਲਿਆ ਗਿਆ ਹੈ। ਅੰਗਰੇਜ਼ੀ ਭਾਸ਼ਾ ਦੇ ਵਿੱਚ ਸੱਭਿਆਚਾਰ ਦੇ ਲਈ ਕਲਚਰ ਸ਼ਬਦ ਵਰਤਿਆ ਜਾਂਦਾ ਹੈ। ਕਲਚਰ ਜੋ ਹੈ ਇਹ ਲੈਟਿਨ ਭਾਸ਼ਾ ਦਾ ਸ਼ਬਦ ਹੈ ਔਰ ਇਹ ਜਿਸ ਦੇ ਸ਼ਾਬਦਿਕ ਅਰਥ ਹਨ ਟੂ ਕਲਟੀਵੇਟ ਲੈਂਡ, ਭਾਵ ਜਿਸ ਤਰ੍ਹਾਂ ਭੂਮੀ ਦੀ ਬਿਜਾਈ, ਕਿਸੇ ਫਸਲ ਨੂੰ ਬੀਜਣ ਦੇ ਲਈ ਭੂਮੀ ਦੀ, ਧਰਤੀ ਦੀ ਬਿਜਾਈ ਕਰਨ ਤੋਂ ਪਹਿਲਾਂ ਉਸ ਨੂੰ ਸਾਂਭਿਆ ਜਾਂਦਾ ਹੈ, ਸਵਾਰਿਆ ਜਾਂਦਾ ਹੈ, ਵਾਹਿਆ ਜਾਂਦਾ ਹੈ, ਠੀਕ ਇਸੇ ਤਰ੍ਹਾਂ ਕਿਸੇ ਵੀ ਸਮਾਜ ਨੂੰ ਰਹਿਣ ਯੋਗ ਬਣਾਉਣ ਦੇ ਲਈ ਉਸ ਦੇ ਪੁਰਖਿਆਂ ਦੁਆਰਾ ਕੁਝ ਅਸੂਲ, ਕੁਝ ਨੇਮ ਜਿਹੜੇ ਹਨ ਉਹ ਥਾਪੇ ਜਾਂਦੇ ਹਨ, ਜਿਨ੍ਹਾਂ ਦਾ ਪਾਲਣ ਕਰਨਾ ਸਮੁੱਚੇ ਸਮਾਜ ਦੇ ਲਈ ਜ਼ਰੂਰੀ ਹੁੰਦਾ ਹੈ। ਇਸ ਤਰ੍ਹਾਂ ਸੱਭਿਆਚਾਰ ਤਿੰਨ ਸ਼ਬਦਾਂ ਸ, ਭੈ ਅਤੇ ਆਚਾਰ ਦਾ ਸੁਮੇਲ ਹੋ ਨਿਬੜਦਾ ਹੈ। ਸ ਦਾ ਅਰਥ ਹੈ ਪੂਰਬ, ਭੈ ਦਾ ਅਰਥ ਹੈ ਨਿਯਮ ਅਤੇ ਆਚਾਰ ਦਾ ਅਰਥ ਹੈ ਵਿਵਹਾਰ ਜਾਂ ਵਿਹਾਰ। ਇਸ ਤਰ੍ਹਾਂ ਪੂਰਵ ਨਿਸ਼ਚਿਤ ਨਿਯਮਾਂ ਦੁਆਰਾ ਕੀਤਾ ਗਿਆ ਵਿਹਾਰ ਜਾਂ ਵਿਵਹਾਰ ਜੋ ਹੈ ਉਹੀ ਸੱਭਿਆਚਾਰ ਅਖਵਾਉਂਦਾ ਹੈ। ਪੂਰਵ ਨਿਸ਼ਚਿਤ ਨਿਯਮਾਂ ਦੁਆਰਾ ਕੀਤਾ ਗਿਆ ਵਿਹਾਰ ਜਾਂ ਵਿਵਹਾਰ ਹੀ ਸੱਭਿਆਚਾਰ ਅਖਵਾਉਂਦਾ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਸੱਭਿਆਚਾਰ ਦੀਆਂ ਡੈਫੀਨੇਸ਼ਨ, ਜਿਹੜੀਆਂ ਪਰਿਭਾਸ਼ਾਵਾਂ ਕੀ ਹਨ। ਐਨਸਾਈਕਲੋਪੀਡੀਆ ਅਮੈਰੀਕਨ ਅਨੁਸਾਰ ਸੱਭਿਆਚਾਰ ਕਿਸੇ ਸਮਾਜ ਦਾ ਵਿਹਾਰ ਵਸਤੂ ਹੁੰਦਾ ਹੈ, ਭਾਵ ਕਿਸੇ ਵੀ ਸਮਾਜ ਦਾ ਜੋ ਵਿਹਾਰ ਹੈ ਉਸ ਦਾ ਵਸਤੂ ਕੀ ਹੈ? ਉਹ ਸੱਭਿਆਚਾਰ ਹੈ। ਅਮਰੀਕੀ ਮਾਨਵ ਵਿਗਿਆਨੀ ਹਿਟਸਕੋ ਤੇ ਵਿਥਸ ਅਨੁਸਾਰ ਸੱਭਿਆਚਾਰ ਵਾਤਾਵਰਣ ਦਾ ਮਨੁੱਖ ਸਿਰਜਿਆ ਭਾਗ ਹੈ ਤੇ ਸੱਭਿਆਚਾਰ ਮਨੁੱਖੀ ਵਿਹਾਰ ਦੇ ਸਿੱਖੇ ਹੋਏ ਭਾਗ ਨੂੰ ਹੀ ਕਹਿੰਦੇ ਹਨ। ਟੀ.ਐਸ. ਈਲੀਅਟ ਅਨੁਸਾਰ ਸੱਭਿਆਚਾਰ ਵੱਖ-ਵੱਖ ਪ੍ਰਕਿਰਿਆਵਾਂ ਨਾਲੋਂ ਕਿਤੇ ਵੱਧ ਜੀਵਨ ਜਿਉਣ ਦਾ ਰਸਤਾ ਹੈ ਜਾਂ ਜੀਵਨ ਜਿਉਣ ਦਾ ਢੰਗ ਹੈ। ਹੋਇਬਲ ਅਨੁਸਾਰ ਸੱਭਿਆਚਾਰ ਹੀ ਹੈ ਜੋ ਇੱਕ ਮਨੁੱਖ ਨੂੰ ਦੂਜੇ ਮਨੁੱਖ ਨਾਲੋਂ ਜਾਂ ਇੱਕ ਸਮੂਹ ਨੂੰ ਦੂਜੇ ਸਮੂਹ ਨਾਲੋਂ ਜਾਂ ਇੱਕ ਸਮਾਜ ਨੂੰ ਦੂਜੇ ਸਮਾਜ ਨਾਲੋਂ ਵੱਖਰਿਆਉਂਦਾ ਹੈ ਜਾਂ ਅਲੱਗ ਕਰਦਾ ਹੈ, ਕਿਉਂਕਿ ਹਰ ਖਿੱਤੇ ਦਾ, ਹਰ ਸਮੂਹ ਦਾ, ਹਰ ਸਮਾਜ ਦਾ ਆਪਣਾ ਸੱਭਿਆਚਾਰ ਹੁੰਦਾ ਹੈ। ਈ.ਬੀ. ਟਾਇਲਰ ਅਨੁਸਾਰ ਸੱਭਿਆਚਾਰ ਜਾਂ ਸੱਭਿਅਤਾ ਆਪਣੇ ਮਾਨਵ ਜਾਤੀ ਵਿਗਿਆਨ ਅਰਥਾਂ ਵਿੱਚ ਅਜਿਹਾ ਜਟਿਲ ਸਮੁੱਚ ਹੈ ਜਿਸ ਵਿੱਚ ਗਿਆਨ, ਕਲਾ, ਨੀਤੀ, ਨਿਯਮ, ਸੰਸਾਰਕ ਅਤੇ ਹੋਰ ਸਾਰੀਆਂ ਉਹਨਾਂ ਸਮਰੱਥਾਵਾਂ ਅਤੇ ਆਦਤਾਂ ਦਾ ਸਮਾਵੇਸ਼ ਹੁੰਦਾ ਹੈ ਜਿਹੜੀਆਂ ਮਨੁੱਖ ਸਮਾਜ ਦਾ ਮੈਂਬਰ ਹੋਣ ਦੇ ਨਾਤੇ ਸਮਾਜ ਵਿੱਚ ਰਹਿੰਦਿਆਂ ਹੋਇਆਂ ਗ੍ਰਹਿਣ ਕਰਦਾ ਹੈ। ਸੋ ਇਹਨਾਂ ਪਰਿਭਾਸ਼ਾਵਾਂ ਤੋਂ ਸਪਸ਼ਟ ਹੈ ਕਿ ਸੱਭਿਆਚਾਰ ਮਨੁੱਖੀ ਸਮਾਜ ਦੁਆਰਾ ਹੀ ਬਣਾਇਆ ਗਿਆ, ਸਮੁੱਚੀ ਮਨੁੱਖੀ ਸਮਾਜ ਦੁਆਰਾ ਹੀ ਪ੍ਰਵਾਨਿਤ ਕੀਤਾ ਗਿਆ। ਇਸ ਤੋਂ ਅੱਗੇ ਆ ਜਾਂਦਾ ਹੈ ਸੱਭਿਆਚਾਰ ਦਾ ਖੇਤਰ, ਕਿ ਸੱਭਿਆਚਾਰ ਦੇ ਖੇਤਰ ਕਿਹੜੇ-ਕਿਹੜੇ ਹਨ, ਕਿਉਂਕਿ ਸੱਭਿਆਚਾਰ ਜੋ ਹੈ ਇਸ ਦਾ ਖੇਤਰ ਤਾਂ ਸਮੁੱਚਾ ਮਾਨਵ ਸਮਾਜ ਹੀ ਹੈ ਔਰ ਮਾਨਵ ਸਮਾਜ ਦਾ ਜੋ ਕੋਈ ਵੀ ਖੇਤਰ ਅਜਿਹਾ ਨਹੀਂ ਹੈ ਜਿਸ ਦੇ ਵਿੱਚ ਕੋਈ ਨਿਯਮ ਥਾਪੇ ਨਾ ਗਏ ਹੋਣ। ਸਮਾਜਿਕ ਖੇਤਰ ਹੈ, ਸੱਭਿਆਚਾਰ ਵਿੱਚ ਸਮਾਜਿਕ ਨਿਯਮ ਹਨ। ਮਨੁੱਖ ਸਮਾਜਿਕ ਪ੍ਰਾਣੀ ਹੋਣ ਦੇ ਨਾਤੇ ਸਮਾਜ ਵਿੱਚ ਰਹਿੰਦਾ ਹੈ, ਉਸਨੂੰ ਕਿਹੜੇ ਨਿਯਮਾਂ ਦਾ ਜੋ ਹੈ ਪਾਲਣਾ ਕਰਨਾ ਉਸ ਦੇ ਲਈ ਜ਼ਰੂਰੀ ਹੁੰਦੀ ਹੈ, ਮਨੁੱਖ ਹੋਣ ਦੇ ਨਾਤੇ ਉਸ ਦੀ ਸਮਾਜ ਦੇ ਵਿੱਚ ਕੀ ਭੂਮਿਕਾ ਹੈ ਜਾਂ ਹਰ ਰਿਸ਼ਤੇ ਪ੍ਰਤੀ ਉਸ ਦੀਆਂ ਕੀ ਜ਼ਿੰਮੇਵਾਰੀਆਂ ਹਨ, ਇਹ ਸਾਰਾ ਸਮਾਜਿਕ ਸੱਭਿਆਚਾਰ ਅਧੀਨ ਆਉਂਦਾ ਹੈ। ਫਿਰ ਹੈ ਆਰਥਿਕ ਸੱਭਿਆਚਾਰ। ਸੱਭਿਆਚਾਰ ਵਿੱਚ ਆਰਥਿਕ ਗਤੀਵਿਧੀਆਂ ਜਿਹੜੀਆਂ ਹਨ, ਉਤਪਾਦਨ ਹੋ ਰਿਹਾ ਹੈ ਜਾਂ ਉਸ ਦੀ ਖਪਤ ਬਾਰੇ ਵੀ ਨਿਯਮ ਕਾਨੂੰਨ ਜਿਹੜੇ ਹਨ ਉਹ ਥਾਪੇ ਗਏ ਹਨ। ਸਿਆਸੀ ਸੱਭਿਆਚਾਰ ਵਿੱਚ ਰਾਜਨੀਤਿਕ ਵਿਚਾਰਧਾਰਾਵਾਂ, ਸੰਸਥਾਵਾਂ ਅਤੇ ਪ੍ਰਕਿਰਿਆਵਾਂ ਸ਼ਾਮਲ ਹਨ। ਇਸੇ ਤਰ੍ਹਾਂ ਧਾਰਮਿਕ ਸੱਭਿਆਚਾਰ ਵਿੱਚ ਧਾਰਮਿਕ ਵਿਸ਼ਵਾਸ ਤੇ ਰਸਮਾਂ ਜਿਹੜੀਆਂ ਨੇ ਉਹ ਸ਼ਾਮਲ ਹਨ ਤੇ ਕਲਾਤਮਕ ਸੱਭਿਆਚਾਰ ਵਿੱਚ ਕਲਾ, ਸੰਗੀਤ, ਸਾਹਿਤ ਅਤੇ ਹੋਰ ਜੋ ਵੀ ਕੋਮਲ ਕਲਾਵਾਂ ਹਨ, ਰਚਨਾਤਮਕ ਉਹਨਾਂ ਦੇ ਪ੍ਰਗਟਾਵੇ ਜਿਹੜੇ ਹਨ ਉਹ ਇਸ ਦੇ ਵਿੱਚ ਸ਼ਾਮਿਲ ਹੋ ਜਾਂਦੇ ਹਨ। ਭਾਵ ਸਮਾਜ ਦੇ ਵਿੱਚ ਰਹਿੰਦਿਆਂ ਹੋਇਆਂ ਸਮਾਜ ਦਾ ਕੋਈ ਵੀ ਖੇਤਰ ਅਜਿਹਾ ਨਹੀਂ ਹੈ ਜਿਸ ਦੇ ਵਿੱਚ ਸੱਭਿਆਚਾਰ ਦੁਆਰਾ ਥਾਪੇ ਗਏ, ਬਣਾਏ ਗਏ, ਜੋ ਪੁਰਖਿਆਂ ਦੁਆਰਾ ਨਿਰਧਾਰਿਤ ਕੀਤੇ ਗਏ ਨਿਯਮ ਕਾਨੂੰਨ ਜਿਹੜੇ ਹਨ ਉਹਨਾਂ ਦਾ ਪਾਲਨ ਨਾ ਕੀਤਾ ਜਾਂਦਾ ਹੋਵੇ। ਸੋ ਸਮਾਜ ਦੇ ਵਿੱਚ ਰਹਿੰਦਿਆਂ ਹੋਇਆਂ ਮਨੁੱਖ ਨੂੰ ਸੱਭਿਆਚਾਰ ਦੇ ਅਧੀਨ ਹੀ ਵਿਚਰਨਾ ਪੈਂਦਾ ਹੈ। ਉਮੀਦ ਹੈ ਕਿ ਵਿਦਿਆਰਥੀਆਂ ਦੇ ਲਈ ਅੱਜ ਦੇ ਇਸ ਲੈਕਚਰ ਦੇ ਵਿੱਚ ਸੱਭਿਆਚਾਰ ਦੀ ਅਰਥ, ਪਰਿਭਾਸ਼ਾ ਜਾਂ ਖੇਤਰ ਬਾਰੇ ਕੀਤੀ ਗਈ ਚਰਚਾ ਜਿਹੜੀ ਹੈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਲਾਹੇਵੰਦ ਸਾਬਿਤ ਹੋਵੇਗੀ। ਅਗਲੀ ਲੈਕਚਰ ਲੜੀ ਦੇ ਵਿੱਚ ਅਸੀਂ ਸੱਭਿਆਚਾਰ ਜੋ ਹੈ ਉਸ ਦੀ ਪ੍ਰਕਿਰਤੀ ਕੀ ਹੈ, ਉਸ ਦੀਆਂ ਵਿਸ਼ੇਸ਼ਤਾਵਾਂ ਕੀ ਹਨ ਜਾਂ ਉਸ ਦੇ ਲੱਛਣ ਕੀ ਹਨ, ਇਸ ਬਾਰੇ ਚਰਚਾ ਕਰਨ ਦੇ ਲਈ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ, ਧੰਨਵਾਦ।